ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਅਲਫ਼ਾਜ਼ ਤੇ। ਸ਼ੁਰੂ ਕਰਦੇ ਹਾਂ ਇੱਕ ਹੋਰ ਨਵੀਂ ਕਹਾਣੀ, ਵਤਨਾਂ ਦੇ ਰਾਹ ਭਾਗ 1, ਲੇਖਕ ਗੁਰਪ੍ਰੀਤ ਸਿੰਘ। ਲਾਲਾ ਗਣਪਤ ਰਾਏ ਅੱਜ ਫੇਰ ਨਛੱਤਰ ਸਿੰਘ ਦੇ ਘਰ ਆਪਣੇ ਪੈਸਿਆਂ ਨੂੰ ਆਇਆ ਖੜ੍ਹਾ ਸੀ ਤੇ ਨਛੱਤਰ ਸਿੰਘ ਉਸ ਦੇ ਅੱਗੇ ਹੱਥ ਜੋੜੀ ਖੜ੍ਹਾ ਸੀ। ਲਾਲਾ: ਓ ਯਾਰ, ਕਮਾਲ ਕਰਦੇ ਹੋ ਤੁਸੀਂ, ਲੋਕ ਵੀ ਪੈਸੇ ਲੈਣ ਵੇਲੇ ਤਾਂ ਗੇੜੇ ਤੇ ਗੇੜੇ ਮਾਰ ਕੇ ਸਾਡੇ ਦਰ ਨੀਵੇਂ ਕਰ ਛੱਡਦੇ ਹੋ ਤੇ ਜਦ ਅਸੀਂ ਆਪਣਾ ਪੈਸਾ ਮੰਗੀਏ ਤਾਂ ਤੁਸੀਂ ਹੱਥ ਜੋੜ ਕੇ ਖੜ੍ਹੇ ਹੋ ਜਾਂਦੇ ਹੋ। ਨਛੱਤਰ: ਲਾਲਾ ਜੀ, ਤੁਹਾਡੇ ਤੋਂ ਕਾਹਦਾ ਲੁਕੋਆ ਹੈ? ਇਸ ਵਾਰੀ ਤਾਂ ਫਸਲ ਵੀ ਸੋਹਣੀ ਹੋਈ ਸੀ, ਸੋਚਿਆ ਸੀ ਇਸ ਵਾਰੀ ਤੁਹਾਡਾ ਥੋੜ੍ਹਾ ਬਹੁਤ ਉਧਾਰ ਚੁਕਾ ਹੀ ਦੇਵਾਂਗਾ, ਪਰ ਆਹ ਪਿੱਛੇ ਜਿਹੇ ਹੋਈਆਂ ਬੇਮੌਸਮੀ ਬਰਸਾਤਾਂ ਕਾਰਨ ਸਾਰੀ ਫਸਲ ਹੀ ਖਰਾਬ ਹੋ ਗਈ। ਇਸ ਵਾਰੀ ਤਾਂ ਝਾੜ ਹੀ ਬਹੁਤ ਘੱਟ ਨਿਕਲਿਆ ਹੈ। ਆਪਣੇ ਪਰਨੇ ਨਾਲ ਹੰਝੂ ਸਾਫ਼ ਕਰਦਿਆਂ ਹੋਇਆ ਕਹਿਣ ਲੱਗਾ। ਇੰਨੇ ਨੂੰ ਨਛੱਤਰ ਦਾ ਮੁੰਡਾ ਪਾਲਾ ਬਾਹਰੋਂ ਗੁੱਸੇ 'ਚ ਭਰਿਆ ਪੀਤਾ ਹੋਇਆ ਅੰਦਰ ਆਇਆ ਤੇ ਆਪਣੇ ਸਰਟੀਫਿਕੇਟ ਵਗਾਹ ਕੇ ਚੌਂਕੇ 'ਚ ਬੈਠੀ ਆਪਣੇ ਬੇਬੇ ਮੂਹਰੇ ਮਾਰਦਾ ਹੋਇਆ ਕਹਿਣ ਲੱਗਾ, ਬੇਬੇ, ਅੱਗ ਲਾ ਦੇ ਇਹਨਾਂ ਕਾਗਜ਼ਾਂ ਨੂੰ, ਫੂਕ ਦੇ ਸਾਲਿਆਂ ਨੂੰ। ਕੀ ਫਾਇਦਾ ਹੋਇਆ ਮੈਨੂੰ ਇੰਨਾ ਪੜ੍ਹਾਈ ਲਿਖਾਈ ਦਾ, ਜਦ ਮੈਂ ਕੋਈ ਤੁਹਾਨੂੰ ਦੋ ਸੁੱਖ ਦੇ ਸਾਹ ਵੀ ਨਾ ਦੇ ਸਕਿਆ। ਫਿਰ ਆਪਣੇ ਬਾਪੂ ਕੋਲ ਜਾ ਕੇ ਕਹਿਣ ਲੱਗਾ, ਬਾਪੂ ਜੀ, ਤੁਸੀਂ ਕਿਉਂ ਹਰ ਕਿਸੇ ਅੱਗੇ ਹੱਥ ਜੋੜ ਕੇ ਖੜ੍ਹ ਜਾਂਦੇ ਹੋ? ਮੈਂ ਕੋਸ਼ਿਸ਼ ਕਰ ਤਾਂ ਰਿਹਾ ਹਾਂ, ਕਿਤੇ ਨਾ ਕਿਤੇ ਤਾਂ ਨੌਕਰੀ ਮਿਲ ਹੀ ਜਾਏਗੀ ਨਾ। ਤੇ ਲਾਲਾ, ਤੂੰ ਕਿਉਂ ਐਵੇਂ ਹਰ ਦੂਜੇ ਦਿਨ ਮੂੰਹ ਚੱਕ ਕੇ ਆ ਜਾਂਦਾ? ਆਹ ਪੈਸੇ ਹੀ ਦਿੱਤੇ ਆ ਤੂੰ ਸਾਨੂੰ, ਔਖੇ ਟਾਈਮ 'ਤੇ ਕੋਈ ਮੁੱਲ ਤਾਂ ਨਹੀਂ ਲੈ ਲਿਆ ਤੂੰ ਸਾਨੂੰ, ਜੋ ਹਰ ਦੂਜੇ ਚੌਥੇ ਦਿਨ ਆ ਕੇ ਜਲੀਲ ਕਰਨ ਲੱਗ ਜਾਂਦਾ ਹੈ। ਮੋੜ ਦੇਵਾਂਗੇ ਤੇਰਾ ਪੈਸਾ। ਲਾਲਾ: ਗੱਲ ਸੁਣ ਓਏ ਕਾਕਾ, ਜਦੋਂ ਦੋ ਸਿਆਣੇ ਗੱਲ ਕਰ ਰਹੇ ਹੋਣ ਤਾਂ ਵਿੱਚ ਨਹੀਂ ਬੋਲੀਦਾ। ਤੈਨੂੰ ਇਹ ਗੱਲ ਨਹੀਂ ਸਿਖਾਈ ਕਿਸੇ ਨੇ? ਨਾਲੇ ਤੈਨੂੰ ਸਾਨੂੰ ਵੀ ਕੋਈ ਸ਼ੌਂਕ ਨਹੀਂ ਹੈਗਾ ਘਰ ਘਰ ਜਾ ਕੇ ਲੋਕਾਂ ਨੂੰ ਐਵੇਂ ਜਲੀਲ ਕਰਨ ਦਾ। ਪਿਛਲੇ 3 ਮਹੀਨਿਆਂ ਤੋਂ ਨਛੱਤਰ ਮੈਨੂੰ ਕਹਿ ਰਿਹਾ ਹੈ, ਮੈਂ ਅੱਜ ਦਿੰਦਾ ਹਾਂ ਪੈਸੇ, ਕੱਲ੍ਹ ਦਿੰਦਾ ਹਾਂ ਪੈਸੇ। ਉਹ ਯਾਰ, ਬੰਦੇ ਦੀ ਕੋਈ ਜ਼ੁਬਾਨ ਵੀ ਹੁੰਦੀ ਹੈ। ਵੈਸੇ ਵੀ ਅਸੀਂ ਤਾਂ ਆਪਣਾ ਦਿੱਤਾ ਹੋਇਆ ਪੈਸਾ ਮੰਗ ਰਹੇ ਹਾਂ, ਕੋਈ ਭੀਖ ਨਹੀਂ। ਇਹ ਤਾਂ ਸਾਡੀ ਤੁਹਾਡੇ ਪਰਿਵਾਰ ਨਾਲ ਸਾਡੇ ਦਾਦਿਆਂ ਪੜਦਾਦਿਆਂ ਦੇ ਟਾਈਮ ਤੋਂ ਬਣੀ ਹੋਈ ਹੈ, ਜੋ ਹੁਣ ਤੱਕ ਚੱਲਦੀ ਆ ਰਹੀ ਹੈ। ਨਹੀਂ ਇੰਨਾ ਟਾਈਮ ਮੈਂ ਕਿਸੇ ਨੂੰ ਨਹੀਂ ਦਿੰਦਾ। ਇਹ ਗੱਲ ਸਾਰਾ ਇਲਾਕਾ ਜਾਣਦਾ ਏ ਕਿ ਪੈਸੇ ਦੇ ਮਾਮਲੇ 'ਚ ਲਾਲਾ ਗਣਪਤ ਰਾਏ ਕਿੰਨਾ ਕਮੀਨਾ ਹੈ। ਮੈਂ ਤਾਂ ਆਪਣੀ ਪੰਜੀ ਵੀ ਨਹੀਂ ਛੱਡਦਾ ਕਿਸੇ ਵੱਲ ਤੇ ਛੱਡਣੀ ਤੁਹਾਡੇ ਵੱਲ ਵੀ ਨਹੀਂ। ਸਮਝ ਗਿਆ ਮੇਰੀ ਗੱਲ ਨੂੰ? ਨਛੱਤਰ: ਲਾਲਾ ਜੀ, ਥੋੜ੍ਹੇ ਦਿਨ ਹੋਰ ਦੇ ਦਿਓ, ਮਿੰਨਤਾਂ ਵਾਲੀ ਗੱਲ ਹੈ, ਮੈਂ ਕਰਦਾ ਕੋਈ ਨਾ ਕੋਈ ਹੀਲਾ। ਤਰਲੇ ਕੱਢਦਾ ਹੋਇਆ ਕਹਿਣ ਲੱਗਾ। ਕਮਾਲ ਹੀ ਹੋ ਗਈ ਆ ਯਾਰ ਸਾਲੀ, ਅੱਜ ਕੱਲ੍ਹ ਆਪਣਾ ਪੈਸਾ ਵੀ ਮੰਗਤਿਆਂ ਵਾਂਗ ਮੰਗਣਾ ਪੈ ਰਿਹਾ ਹੈ। ਕਹਿ ਕੇ ਬਾਹਰ ਗਲੀ ਵੱਲ ਨੂੰ ਤੁਰ ਪਿਆ। ਪਾਲਾ ਆ ਕੇ ਸਿਰ ਫੜ ਕੇ ਵਿਹੜੇ 'ਚ ਡਾਹੇ ਮੰਜੇ 'ਤੇ ਬੈਠ ਗਿਆ। ਨਛੱਤਰ ਉਸਦੇ ਕੋਲ ਆ ਕੇ ਬੈਠ ਗਿਆ ਤੇ ਮੋਢੇ 'ਤੇ ਹੱਥ ਰੱਖਦਾ ਹੋਇਆ ਕਹਿਣ ਲੱਗਾ, ਕੀ ਹੋਇਆ ਪੁੱਤ, ਇੰਨਾ ਕਿਉਂ ਹਰਖਿਆ ਪਿਆ ਏਂ ਤੂੰ? ਨਾਲੇ ਕੀ ਬਣਿਆ ਤੇਰੇ ਕੰਮ ਮਿਲੀ ਨੌਕਰੀ ਜਾਂ ਨਹੀਂ? ਪਾਲਾ, ਬਾਪੂ, ਮੇਰੀ ਤਾਂ ਕਿਸਮਤ 'ਚ ਹੀ ਹੈ ਨਹੀਂ ਨੌਕਰੀ। ਪਤਾ ਹੈ, ਅੱਜ ਸਾਰਾ ਕੁਝ ਸਹੀ ਜਾ ਰਿਹਾ ਸੀ, ਮੇਰੇ ਸਾਰੇ ਇੰਟਰਵਿਊ ਵੀ ਸਹੀ ਹੋ ਗਈ ਸੀ ਤੇ ਨੰਬਰ ਵੀ ਸਭ ਤੋਂ ਜ਼ਿਆਦਾ ਸੀ, ਪਰ ਜਦ ਫਾਈਨਲ ਇੰਟਰਵਿਊ ਆਈ ਤਾਂ ਚੱਲਦੀ ਇੰਟਰਵਿਊ 'ਚ ਇੰਟਰਵਿਊ ਲੈਣ ਵਾਲੇ ਬੰਦੇ ਨੂੰ ਕਿਸੇ ਦੀ ਕਾਲ ਆਈ ਤੇ ਉਹ ਕਹਿਣ ਲੱਗਾ, ਸੌਰੀ ਮਿਸਟਰ ਬਲਵਿੰਦਰ ਸਿੰਘ, ਇਹ ਨੌਕਰੀ ਕਿਸੇ ਹੋਰ ਨੂੰ ਦੇ ਦਿੱਤੀ ਗਈ। ਮੇਰੇ ਲੱਖ ਵਾਰੀ ਕਹਿਣ 'ਤੇ ਵੀ ਉਸਨੇ ਮੇਰੀ ਕੋਈ ਗੱਲ ਨਹੀਂ ਸੁਣੀ। ਨਛੱਤਰ, ਚੱਲ ਕੋਈ ਨਾ ਪੁੱਤ, ਅਗਲੀ ਵਾਰੀ ਸਹੀ। ਪਾਲਾ, ਬਾਪੂ, 5 ਸਾਲ ਹੋ ਗਏ ਮੈਨੂੰ ਨੌਕਰੀ ਪਿੱਛੇ ਧੱਕੇ ਖਾਂਦੇ ਨੂੰ। ਹੁਣ ਤਾਂ ਮੈਨੂੰ ਵੀ ਐਵੇਂ ਲੱਗਦਾ ਹੈ ਕਿ ਸ਼ਾਇਦ ਵਿਹਲੜ ਰਹਿ ਕੇ ਮੈਂ ਤੁਹਾਡੇ 'ਤੇ ਬੋਝ ਹੀ ਬਣਦਾ ਜਾ ਰਿਹਾ ਹਾਂ, ਕਹਿ ਕੇ ਰੋਣ ਲੱਗ ਪਿਆ। ਪਾਲੇ ਦੀ ਇੰਨੀ ਗੱਲ ਸੁਣ ਕੇ ਉਸਦੀ ਮਾਂ ਬਚਨੀ ਚੌਕੇ 'ਚੋਂ ਉੱਠ ਕੇ ਬਾਹਰ ਆਈ ਤੇ ਆ ਕੇ ਉਸਦੇ ਕੋਲ ਬੈਠ ਗਈ। ਬਚਨੀ, ਵੇ ਪੁੱਤ, ਔਲਾਦ ਕਦੇ ਵੀ ਆਪਣੇ ਮਾਂ ਬਾਪ 'ਤੇ ਬੋਝ ਨਹੀਂ ਹੁੰਦੀ। ਬੋਝ ਤਾਂ ਉਹ ਹੁੰਦੇ ਨੇ ਜੋ ਹੱਥ ਪੈਰ ਸਲਾਮਤ ਹੁੰਦੇ ਹੋਏ ਵੀ ਕੋਈ ਕੰਮ ਧੰਦਾ ਨਹੀਂ ਕਰਦੇ, ਬਸ ਨਸ਼ਾ ਕਰਕੇ ਕਦੇ ਇੱਥੇ ਕਦੇ ਉੱਥੇ ਪਏ ਰਹਿੰਦੇ ਨੇ। ਪੁੱਤ, ਸਾਨੂੰ ਤਾਂ ਤੇਰੇ 'ਤੇ ਮਾਣ ਏ ਕਿ ਸਾਡਾ ਪੁੱਤ ਇਹਨਾਂ ਬਾਕੀ ਮੁੰਡਿਆਂ ਵਰਗਾ ਨਹੀਂ ਹੈ। ਤੂੰ ਤਾਂ ਬਹੁਤ ਲਾਇਕ ਤੇ ਸਮਝਦਾਰ ਏਂ, ਮੇਰਾ ਬੀਬਾ ਪੁੱਤ ਏਂ। ਉਸ ਨੂੰ ਰੋਂਦੇ ਹੋਏ ਨੂੰ ਆਪਣੇ ਕਲਾਵੇ 'ਚ ਲੈਂਦੇ ਹੋਏ ਕਹਿਣ ਲੱਗੀ, ਪਤਾ ਨਹੀਂ ਉੱਪਰ ਵਾਲੇ ਨੇ ਕੀ ਲਿਖਿਆ ਹੈ ਮੇਰੇ ਪੁੱਤ ਦੇ ਸੰਜੋਗਾਂ 'ਚ, ਪਤਾ ਨਹੀਂ ਕਦੇ ਸਾਨੂੰ ਵੀ ਸੁੱਖ ਦਾ ਸਾਹ ਆਊ ਵੀ ਜਾਂ ਨਹੀਂ। ਇੰਨੇ ਨੂੰ ਬਾਹਰਲਾ ਗੇਟ ਖੜਕਿਆ ਤੇ ਪਾਲੇ ਦੀ ਛੋਟੀ ਭੈਣ ਚਰਨਜੀਤ ਘਰ ਦੇ ਅੰਦਰ ਹੱਸਦੀ ਖੇਡਦੀ ਆਈ। ਆਪਣਾ ਸਕੂਲ ਬੈਗ ਰੱਖਦੇ ਹੋਏ ਆਪਣੇ ਵੀਰੇ ਨੂੰ ਕਹਿਣ ਲੱਗੀ, ਵੀਰੇ, ਮੇਰੇ ਲਈ ਕੀ ਲੈ ਕੇ ਆਏ ਹੋ ਸ਼ਹਿਰ ਤੋਂ? ਉਸ ਦੀਆਂ ਜੇਬਾਂ ਦੇਖਦੀ ਹੋਈ ਕਹਿਣ ਲੱਗੀ। ਪਾਲਾ, ਉਹ ਰੁਕ ਤਾਂ ਸਹੀ ਕੁੜੀਏ, ਇੱਕ ਮਿੰਟ ਦਿੰਦਾ ਆਂ, ਤੇ ਆਪਣੀ ਜੇਬ 'ਚੋਂ ਟੌਫੀਆਂ ਕੱਢ ਕੇ ਉਸ ਨੂੰ ਦੇ ਦਿੱਤੀਆਂ ਤੇ ਉਹ ਟੌਫੀਆਂ ਲੈ ਕੇ ਅੰਦਰ ਨੂੰ ਭੱਜ ਗਈ। ਫਿਰ ਬਚਨੀ ਵੀ ਉੱਠ ਕੇ ਸ਼ਾਮ ਦਾ ਰੋਟੀ ਪਾਣੀ ਦਾ ਕਰਨ ਲੱਗ ਪਈ ਤੇ ਪਾਲਾ ਉੱਠ ਕੇ ਖੇਤ ਪੱਠੇ ਲੈਣ ਚਲਾ ਗਿਆ। ਖੇਤੋਂ ਪੱਠੇ ਲਿਆ ਕੇ ਕੁਤਰੇ, ਡੰਗਰਾਂ ਨੂੰ ਅੰਦਰ ਬੰਨ੍ਹਿਆ ਤੇ ਪੱਠੇ ਪਾਏ। ਸਰਦੀਆਂ ਦੇ ਦਿਨ ਹੋਣ ਕਰਕੇ 5 ਵਜਦੇ ਹੀ ਧੁੰਦ ਡਿੱਗ ਪੈਂਦੀ ਸੀ ਤੇ ਪਿੰਡਾਂ 'ਚ ਵੈਸੇ ਵੀ ਲੋਕ ਛੇਤੀ ਹੀ ਰੋਟੀ ਪਾਣੀ ਖਾ ਕੇ ਸੌਂ ਜਾਂਦੇ ਹਨ। 8 ਕੁ ਵਜੇ ਪਾਲੇ ਦਾ ਬਾਪੂ ਬਾਹਰੋਂ ਆਇਆ ਤੇ ਆ ਕੇ ਕਮਰੇ 'ਚ ਰੱਖੀ ਅੱਗ ਦੇ ਮੂਹਰੇ ਬੈਠ ਗਿਆ ਤੇ ਕਹਿਣ ਲੱਗਾ, ਬਚਨੋ, ਮਾੜੀ ਮੋਟੀ ਚਾਹ ਹੀ ਪਿਲਾ ਦੇ ਧਰਮ ਨਾਲ, ਅੱਜ ਤਾਂ ਬਾਹਲੀ ਹੀ ਠੰਡ ਹੈ ਸਾਲਾ, ਅੱਜ ਤਾਂ ਬਾਹਰ ਹੱਥ ਨੂੰ ਹੱਥ ਨਹੀਂ ਥਿਆਉਂਦਾ। ਬਚਨੋ ਗਰਮ-ਗਰਮ ਚਾਹ ਲੈ ਕੇ ਆਈ ਤੇ ਨਛੱਤਰ ਨੂੰ ਫੜਾਉਂਦੇ ਹੋਏ ਕਹਿਣ ਲੱਗੀ, ਮੈਂ ਕਿਹਾ ਜੀ, ਕੋਈ ਬਣੀ ਗੱਲ? ਹੋਇਆ ਕੋਈ ਪੈਸੇ ਧੇਲੇ ਦਾ ਇੰਤਜ਼ਾਮ? ਨਛੱਤਰ, ਕਿੱਥੇ ਬਚਨੀਏ, ਸਾਡੇ ਨਾਲ ਤਾਂ ਲੱਗਦਾ ਹੈ ਜਿਵੇਂ ਸਾਡਾ ਰੱਬ ਵੀ ਰੁੱਸਿਆ ਬੈਠਾ ਹੈ, ਕੌਡੀ ਵੀ ਨਹੀਂ ਮਿਲੀ ਕਿਤੋਂ ਵੀ। ਬਚਨੋ, ਕੱਲ੍ਹ ਸਵੇਰੇ ਫੇਰ ਚੰਨੋ ਨੇ ਸਕੂਲ ਜਾਣ ਲੱਗੀ ਨੇ ਸਕੂਲ ਫੀਸ ਮੰਗਣੀ ਹੈ, ਕੀ ਜਵਾਬ ਦੇਵਾਂਗੇ ਉਸ ਵਿਚਾਰੀ ਨੂੰ? ਨਛੱਤਰ, ਉਹ ਤੂੰ ਉਹਦੀ ਚਿੰਤਾ ਨਾ ਕਰ ਬਚਨੋ, ਮੈਂ ਤਾਂ ਆਪਣੀ ਧੀ ਲਈ ਇੰਤਜ਼ਾਮ ਕਰਕੇ ਆਇਆ, ਆਹ ਦੇਖ ਪੈਸੇ, ਕਹਿ ਕੇ ਉਸਦੇ ਹੱਥ 'ਤੇ ਪੈਸੇ ਰੱਖ ਦਿੱਤੇ। ਬਚਨੋ, ਨਾਲੇ ਕਹਿੰਦੇ ਸੀ ਪੈਸੇ ਕਿਤੋਂ ਮਿਲੇ ਨਹੀਂ, ਇਹ ਇੰਨੇ ਪੈਸੇ ਕਿੱਥੋਂ ਆਏ ਤੁਹਾਡੇ ਕੋਲ?
ਨਛੱਤਰ: ਉਹ ਮੈਂ ਕਰ ਲਿਆ ਸੀ ਇੰਤਜ਼ਾਮ। ਤੂੰ ਹੁਣ ਇਹ ਨਾ ਪੁੱਛੀਂ ਕਿ ਇਹ ਪੈਸੇ ਕਿੱਥੋਂ ਆਏ ਨੇ, ਕਿਉਂਕਿ ਨਾ ਮੇਰੇ ਤੋਂ ਦੱਸਿਆ ਜਾਣਾ ਹੈ ਤੇ ਨਾ ਹੀ ਤੇਰੇ ਤੋਂ ਸੁਣਿਆ ਜਾਣਾ ਹੈ। ਬਚਨੋ: ਨਾ ਕੁਝ ਦੱਸੋਗੇ ਵੀ ਕਿ ਆਹ ਬੁਝਾਰਤਾਂ ਜਿਹੀਆਂ ਪਾਈ ਜਾਓਗੇ? ਨਛੱਤਰ: ਬਚਨੋ, ਰਹਿਣ ਦੇ, ਤੂੰ ਜਾਣ ਕੇ ਵੀ ਦੁਖੀ ਹੋਈ ਹੋਵੇਂਗੀ। ਬਚਨੋ: ਪਾਲੇ ਦੇ ਬਾਪੂ, ਮੇਰੇ ਸਿਰ 'ਤੇ ਹੱਥ ਰੱਖ ਕੇ ਸਹੁੰ ਖਾਓ, ਤੁਸੀਂ ਕੋਈ ਅਜਿਹਾ ਕੰਮ ਤਾਂ ਨਹੀਂ ਕੀਤਾ ਜੋ ਤੁਹਾਨੂੰ ਨਹੀਂ ਕਰਨਾ ਚਾਹੀਦਾ ਸੀ? ਨਛੱਤਰ ਹੱਸਦੇ ਹੋਏ: ਬਚਨੋ, ਉਮਰ ਬੀਤ ਗਈ ਸਾਰੀ, ਪਰ ਤੇਰੀ ਮੇਰਾ ਇੰਨਾ ਫਿਕਰ ਕਰਨ ਦੀ ਆਦਤ ਬਿਲਕੁਲ ਨਹੀਂ ਬਦਲੀ। ਕਮਲੀਏ, ਮੈਂ ਅਜਿਹਾ ਕੋਈ ਕੰਮ ਨਹੀਂ ਕੀਤਾ ਜੋ ਮੈਨੂੰ ਨਹੀਂ ਕਰਨਾ ਚਾਹੀਦਾ ਸੀ। ਬਚਨੋ: ਫਿਰ ਇਹ ਪੈਸੇ ਕਿੱਥੋਂ ਆਏ? ਨਛੱਤਰ: ਮੈਂ ਆਪਣੇ ਵਿਆਹ ਦੀ ਨਿਸ਼ਾਨੀ ਵੇਚ ਦਿੱਤੀ। ਬਚਨੋ: ਕੀ ਕਿਹਾ? ਤੁਸੀਂ ਆਪਣੇ ਵਿਆਹ ਦੀ ਨਿਸ਼ਾਨੀ ਵੇਚ ਦਿੱਤੀ? ਮੈਂ ਪਤਾ ਇੰਨੇ ਸਾਲਾਂ ਤੋਂ ਕਿੰਨੇ ਚਾਅ ਤੇ ਪਿਆਰ ਨਾਲ ਸਾਂਭ ਕੇ ਰੱਖੀ ਸੀ ਤੇ ਤੁਸੀਂ ਮੈਨੂੰ ਇੱਕ ਵਾਰੀ ਵੀ ਨਹੀਂ ਪੁੱਛਿਆ। ਨਛੱਤਰ: ਬਚਨੋ, ਮੇਰਾ ਕਿਹੜਾ ਦਿਲ ਕਰਦਾ ਸੀ ਉਸ ਨੂੰ ਵੇਚਣ ਨੂੰ, ਮੈਂ ਤਾਂ ਸਿਰਫ ਉਸ ਨੂੰ ਸੁਨਿਆਰੇ ਨੂੰ ਦਿਖਾਉਣ ਲਈ ਲੈ ਕੇ ਗਿਆ ਸੀ, ਪਰ ਉਸਨੇ ਇਸ ਦਾ ਮੁੱਲ ਹੀ ਇੰਨਾ ਪਾਇਆ ਕਿ ਮੈਨੂੰ ਆਪਣੇ ਬੱਚਿਆਂ ਦੇ ਭਵਿੱਖ ਅੱਗੇ ਆਪਣੀ ਇਸ ਨਿਸ਼ਾਨੀ ਦਾ ਕੋਈ ਮੁੱਲ ਨਜ਼ਰ ਨਹੀਂ ਆਇਆ। ਬਚਨੀਏ, ਮਰਦਾ ਕੀ ਨਾ ਕਰਦਾ। ਸਵੇਰੇ ਜਦ ਚੰਨੋ ਨੇ ਪੈਸੇ ਮੰਗਣੇ ਸੀ ਤਾਂ ਕਿਹੜੇ ਮੂੰਹ ਨਾਲ ਤੂੰ ਉਸ ਨੂੰ ਜਵਾਬ ਦਿੰਦੀ? ਮੈਂ ਕਿਵੇਂ ਦਿਲ 'ਤੇ ਪੱਥਰ ਰੱਖ ਕੇ ਉਸ ਨੂੰ ਵੇਚ ਕੇ ਆਇਆ, ਇਹ ਤਾਂ ਮੈਂ ਹੀ ਜਾਣਦਾ। ਬਚਨੋ: ਤੁਹਾਨੂੰ ਯਾਦ ਏ, ਮੇਰੇ ਬਾਪੂ ਜੀ ਨੇ ਸਾਡੇ ਵਿਆਹ 'ਤੇ ਆਪਾਂ ਦੋਨਾਂ ਨੂੰ ਕਿੰਨੇ ਚਾਅ ਨਾਲ ਇਹ ਨਿਸ਼ਾਨੀ ਦਿੱਤੀ ਸੀ। ਤੁਹਾਨੂੰ ਕੈਂਠਾ ਤੇ ਮੈਨੂੰ ਸੱਗੀ ਫੁੱਲ। ਪਤਾ ਹੈ, ਜਦ ਆਪਾਂ ਵਿਆਹ ਤੋਂ ਬਾਅਦ ਪਹਿਲੀ ਵਾਰੀ ਮੇਰੇ ਪੇਕੇ ਗਏ ਸੀ, ਕਿਵੇਂ ਸਾਰਾ ਪਿੰਡ ਖੜ੍ਹ-ਖੜ੍ਹ ਕੇ ਆਪਣੀ ਜੋੜੀ ਨੂੰ ਦੇਖ ਰਿਹਾ ਸੀ? ਨਛੱਤਰ: ਆਹੋ ਬਚਨੋ, ਮੈਨੂੰ ਸਭ ਯਾਦ ਹੈ। ਉਹ ਵੀ ਕੀ ਕਮਾਲ ਦੇ ਦਿਨ ਹੁੰਦੇ ਸਨ। ਬਸ ਹੁਣ ਮੈਨੂੰ ਤਾਂ ਇਹੋ ਫਿਕਰ ਦਿਨ ਰਾਤ ਖਾਂਦਾ ਰਹਿੰਦਾ ਹੈ ਕਿ ਮੇਰਾ ਪੁੱਤ ਪਾਲਾ ਵੀ ਕਿਤੇ ਕੰਮ ਧੰਦੇ 'ਤੇ ਲੱਗ ਜਾਵੇ ਤੇ ਮੇਰਾ ਭਾਰ ਵੰਡਾਵੇ। ਜਦ ਤੱਕ ਇਹ ਘਰ ਨਹੀਂ ਆ ਜਾਂਦਾ, ਮੇਰੇ ਦਿਲ ਨੂੰ ਤਾਂ ਅਜੀਬ ਜਿਹਾ ਡਰ ਲੱਗਿਆ ਰਹਿੰਦਾ ਹੈ ਕਿ ਕਿਤੇ ਮੇਰਾ ਪੁੱਤ ਜ਼ਿੰਦਗੀ ਦੇ ਹਾਲਾਤਾਂ ਤੋਂ ਬੇਵੱਸ ਹੋ ਕੇ ਕੋਈ ਗਲਤ ਕਦਮ ਹੀ ਨਾ ਚੱਕ ਲਏ। ਬਚਨੋ: ਇਹ ਕੀ ਕਹਿ ਰਹੇ ਹੋ? ਐਵੇਂ ਨਾ ਸੋਚਿਆ ਕਰੋ ਤੁਸੀਂ। ਤੁਹਾਡਾ ਪੁੱਤ ਬਹੁਤ ਸਿਆਣਾ ਹੈ। ਦੇਖ ਲੈਣਾ ਤੁਸੀਂ, ਇੱਕ ਦਿਨ ਉਸਨੇ ਸਾਰੇ ਘਰ ਦਾ ਭਾਰ ਆਪਣੇ ਮੋਢੇ 'ਤੇ ਚੱਕ ਲੈਣਾ ਹੈ। ਪਾਲਾ ਚਾਹੇ ਅੱਖਾਂ ਬੰਦ ਕਰੀ ਪਿਆ ਸੀ, ਪਰ ਉਹ ਸੁਣ ਸਭ ਕੁਝ ਰਿਹਾ ਸੀ ਤੇ ਪਿਆ ਅੰਦਰੋਂ ਅੰਦਰੀ ਰੋ ਰਿਹਾ ਸੀ। ਉਹ ਚਾਹ ਕੇ ਵੀ ਆਪਣੇ ਮਾਂ-ਬਾਪ ਲਈ ਕੁਝ ਨਹੀਂ ਕਰ ਪਾ ਰਿਹਾ ਸੀ। ਚਾਹ ਪਾਣੀ ਪੀ ਕੇ ਜਿੰਨੀ ਕੁ ਭੁੱਖ ਸੀ, ਨਛੱਤਰ ਨੇ ਰੋਟੀ ਖਾਧੀ ਤੇ ਫਿਰ ਆਪਣੇ ਮੰਜੇ 'ਤੇ ਜਾ ਕੇ ਲੰਬਾ ਪੈ ਗਿਆ। ਰਜਾਈ ਦੇ ਨਿੱਘ 'ਚ ਉਸ ਨੂੰ ਕੁਝ ਹੀ ਦੇਰ 'ਚ ਨੀਂਦ ਨੇ ਆਪਣੇ ਆਗੋਸ਼ 'ਚ ਲੈ ਲਿਆ। ਸਵੇਰੇ ਤੜਕੇ ਨਛੱਤਰ ਮੂੰਹ ਨੇਰੇ ਉੱਠਿਆ ਤੇ ਨਹਾ ਧੋ ਕੇ ਗੁਰੂ ਘਰ ਵੱਲ ਨੂੰ ਚੱਲ ਪਿਆ। ਜਾ ਕੇ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ, ਮੱਥਾ ਟੇਕਿਆ ਤੇ ਫਿਰ ਬੈਠ ਕੇ ਗੁਰੂ ਦੀ ਬਾਣੀ ਸੁਣੀ ਤੇ ਫਿਰ ਪ੍ਰਸ਼ਾਦ ਲੈ ਕੇ ਉਹ ਵਾਪਸ ਆ ਗਿਆ। ਉਸ ਦੇ ਆਉਂਦੇ ਨੂੰ ਚੰਨੋ ਸਕੂਲ ਲਈ ਤਿਆਰ ਹੋ ਰਹੀ ਸੀ ਤੇ ਪਾਲਾ ਡੰਗਰਾਂ ਦੁਆਲੇ ਹੋਇਆ ਸੀ।
ਘਰ ਆ ਕੇ ਬਚਨੋ ਨੂੰ ਪ੍ਰਸ਼ਾਦ ਦਿੱਤਾ ਤੇ ਚੌਂਕੇ 'ਚ ਅੱਗ ਦੇ ਮੂਹਰੇ ਬੈਠ ਗਿਆ ਤੇ ਗਰਮ-ਗਰਮ ਚਾਹ ਪੀਣ ਲੱਗਾ। ਕੁਝ ਦੇਰ ਬਾਅਦ ਪਾਲਾ ਵੀ ਡੰਗਰਾਂ ਦੇ ਕੰਮ ਨਿਬੇੜ ਕੇ ਚੌਂਕੇ 'ਚ ਆ ਕੇ ਬੈਠ ਗਿਆ ਤੇ ਆਪਣੇ ਬਾਪੂ ਦੇ ਹੱਥੋਂ ਪ੍ਰਸ਼ਾਦ ਲੈ ਕੇ ਖਾਧਾ ਤੇ ਫਿਰ ਬੇਬੇ ਨੂੰ ਚਾਹ ਪਾਉਣ ਲਈ ਗਲਾਸ ਟੋਕਰੀ 'ਚੋਂ ਕੱਢ ਕੇ ਫੜਾਇਆ। ਇੰਨੀ ਦੇਰ ਤੱਕ ਬਚਨੋ ਨੇ ਚੰਨੋ ਲਈ ਰੋਟੀਆਂ ਵੀ ਲਾਹ ਦਿੱਤੀਆਂ ਸੀ। ਤਿਆਰ ਹੋ ਕੇ ਚੰਨੋ ਵੀ ਆ ਕੇ ਚੌਂਕੇ 'ਚ ਬੈਠ ਗਈ ਤੇ ਬੇਬੇ ਤੋਂ ਥਾਲੀ 'ਚ ਰੋਟੀ ਪਵਾ ਕੇ ਖਾਣ ਲੱਗ ਪਈ। ਰੋਟੀ ਖਾਣ ਤੋਂ ਬਾਅਦ ਚੰਨੋ ਕਹਿਣ ਲੱਗੀ, "ਵੀਰੇ, ਮੈਨੂੰ ਸਕੂਲ ਛੱਡ ਆਓਗੇ? ਅੱਜ ਫੇਰ ਧੁੰਦ ਬਹੁਤ ਪਈ ਐ।" ਪਾਲਾ, "ਚੱਲ ਚੱਕ ਤੇਰਾ ਬੈਗ, ਤੈਨੂੰ ਪਹਿਲਾਂ ਸਕੂਲ ਛੱਡ ਕੇ ਆਵਾਂ," ਚਾਹ ਵਾਲਾ ਗਲਾਸ ਧਰਦਾ ਹੋਇਆ ਕਹਿਣ ਲੱਗਾ। ਫਿਰ ਲੋਹੇ ਦੀ ਬੁੱਕਲ ਮਾਰੀ ਤੇ ਆਪਣੇ ਸਕੂਟਰ ਨੂੰ ਕਿੱਕ ਮਾਰ ਕੇ ਸਟਾਰਟ ਕੀਤਾ ਤੇ ਚੱਲ ਪਿਆ ਚੰਨੋ ਨੂੰ ਸਕੂਲ ਛੱਡਣ ਲਈ। ਚੰਨੋ ਨੂੰ ਸਕੂਲ ਛੱਡਣ ਤੋਂ ਬਾਅਦ ਜਦ ਉਹ ਆਪਣੇ ਘਰ ਨੂੰ ਆ ਰਿਹਾ ਤਾਂ ਸਕੂਲ ਦੇ ਸਾਹਮਣੇ ਵਾਲੇ ਬੱਸ ਅੱਡੇ 'ਤੇ ਆ ਕੇ ਰੁਕ ਗਿਆ। ਦਿਲਜੋਤ ਨੂੰ ਉਸ ਨੂੰ ਸਹੇਲੀ ਰੋਜ਼ ਛੇੜਦੀ ਹੋਈ ਕਹਿਣ ਲੱਗੀ, "ਨੀ ਜੋਤ, ਉਹ ਦੇਖ ਤੇਰਾ ਰਾਂਝਾ ਆ ਗਿਆ।" ਦਿਲਜੋਤ ਪਾਲੇ ਵੱਲ ਦੇਖ ਕੇ ਹੱਸੀ ਤੇ ਫਿਰ ਨੀਵੀਂ ਪਾ ਲਈ। ਦਿਲਜੋਤ ਤੇ ਪਾਲਾ ਦੋਵੇਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸਨ। ਦਿਲਜੋਤ ਰੋਜ਼ ਇਸੇ ਅੱਡੇ ਤੋਂ ਕਾਲਜ ਵਾਲੀ ਬੱਸ ਫੜਦੀ ਹੁੰਦੀ ਸੀ। ਦਿਲਜੋਤ ਪਾਲੇ ਕੋਲ ਆਈ ਤੇ ਕਹਿਣ ਲੱਗੀ, "ਕੱਲ੍ਹ ਨਹੀਂ ਆਏ ਤੁਸੀਂ, ਮੈਂ ਉਡੀਕਦੀ ਰਹੀ।" ਪਾਲਾ, "ਉਹ ਕੱਲ੍ਹ ਮੇਰੀ ਨੌਕਰੀ ਦਾ ਇੰਟਰਵਿਊ ਸੀ, ਤਾਂ ਕਰਕੇ ਨਹੀਂ ਆ ਹੋਇਆ।" ਦਿਲਜੋਤ, "ਕਿੱਦਾਂ ਬਣੀ ਫਿਰ ਕੋਈ ਗੱਲਬਾਤ?" ਪਾਲਾ, "ਕਿੱਥੇ ਯਾਰ, ਮੇਰੇ ਨਾਲ ਤਾਂ ਸ਼ਾਇਦ ਰੱਬ ਦਾ ਹੀ ਕੋਈ ਵੈਰ ਹੈ। ਜਦ ਵੀ ਕੋਈ ਗੱਲ ਬਣਨ ਲੱਗਦੀ ਹੈ, ਕੋਈ ਨਾ ਕੋਈ ਪੰਗਾ ਪੈ ਜਾਂਦਾ ਹੈ।" ਦਿਲਜੋਤ, "ਚੱਲ ਤੂੰ ਹੁਣ ਦਿਲ ਨਾ ਛੋਟਾ ਕਰ, ਸਭ ਠੀਕ ਹੋ ਜਾਣਾ ਹੈ।" ਉਸਦਾ ਹੱਥ ਫੜਦੇ ਹੋਏ ਕਹਿਣ ਲੱਗੀ, "ਮੇਰਾ ਦਿਲ ਕਹਿੰਦਾ ਏ ਇੱਕ ਦਿਨ ਨਾ ਤੂੰ ਬਹੁਤ ਵੱਡਾ ਆਦਮੀ ਬਣੇਗਾ ਤੇ ਸਾਰਾ ਪਿੰਡ ਨਾ ਖੜ੍ਹ ਖੜ੍ਹ ਤੈਨੂੰ ਸਲਾਮ ਕਰੇਗਾ।" ਪਾਲਾ, "ਦਿਲ, ਮੈਨੂੰ ਦੇਖ ਕੇ ਲੋਕ ਟਿੱਚਰਾਂ ਕਰਦੇ ਨੇ, ਵਿਹਲੜ ਤੇ ਹੋਰ ਪਤਾ ਨਹੀਂ ਕੀ ਕੀ ਕਹਿੰਦੇ ਐ। ਬਾਕੀ ਖਿਆਲੀ ਪੁਲਾਓ ਦਾ ਕੀ ਏ, ਜਿੰਨੇ ਮਰਜ਼ੀ ਪਕਾ ਲਓ। ਸਾਡੀ ਹਾਲਤ ਕਿਹੜਾ ਤੇਰੇ ਤੋਂ ਲੁਕੀ ਏ। ਲੈਣਦਾਰ ਰੋਜ਼ ਘਰ ਚੱਕਰ ਮਾਰਦੇ ਨੇ ਤੇ ਬਾਪੂ ਉਹਨਾਂ ਮੂਹਰੇ ਏਦਾਂ ਹੱਥ ਜੋੜ ਕੇ ਖੜ੍ਹਾ, ਹੁਣ ਮੇਰੇ ਤੋਂ ਹੋਰ ਨਹੀਂ ਜਰਿਆ ਜਾਂਦਾ।" ਦਿਲਜੋਤ, "ਪਾਲੇ, ਤੂੰ ਐਵੇਂ ਨਾ ਘਬਰਾਇਆ ਕਰ, ਸਭ ਠੀਕ ਹੋ ਜਾਣਾ ਹੈ ਤੇ ਆਹ ਫੜ ਕੁਝ ਪੈਸੇ ਮੈਂ ਤੇਰੇ ਲਈ ਰੱਖੇ ਸੀ। ਇੱਕ ਹੋਰ ਨੌਕਰੀ ਦੀ ਇੰਟਰਵਿਊ ਆ ਰਹੀ ਏ, ਜਾ ਕੇ ਟਰਾਈ ਕਰੀਂ, ਕੀ ਪਤਾ ਗੱਲ ਹੀ ਬਣ ਜਾਏ।" ਉਸ ਨੂੰ ਨੌਕਰੀ ਦੀ ਐਡ ਵਾਲਾ ਪੇਪਰ ਦਿੰਦੇ ਹੋਏ ਕਹਿਣ ਲੱਗੀ। ਪਾਲਾ, "ਯਾਰ ਤੂੰ ਇੰਨਾ ਕਿਉਂ ਕਰਦੀ ਏਂ? ਮੇਰਾ ਹਰ ਵਾਰ ਪਤਾ ਨਹੀਂ ਕਿਵੇਂ ਤੇ ਕਿੱਥੋਂ ਪੈਸੇ ਅਰੇਂਜ ਕਰਕੇ ਮੈਨੂੰ ਦਿੰਦੀ ਏਂ, ਮੈਂ ਤੇਰਾ ਦੇਣ ਕਿੱਥੇ ਦੇਵਾਂਗਾ?" ਦਿਲਜੋਤ, "ਬਸ ਤੂੰ ਛੇਤੀ ਨਾਲ ਕੁਝ ਬਣ ਜਾ ਤੇ ਮੈਨੂੰ ਫੇਰ ਡੋਲੀ 'ਚ ਪਾ ਕੇ ਆਪਣੇ ਘਰ ਲੈ ਜਾ, ਮੈਨੂੰ ਹੋਰ ਕੁਝ ਵੀ ਨਹੀਂ ਚਾਹੀਦਾ। ਚੱਲ ਚੰਗਾ ਫਿਰ, ਮੇਰੀ ਬੱਸ ਆ ਗਈ," ਕਹਿ ਕੇ ਉਸਦੇ ਹੱਥੋਂ ਹੱਥ ਛੁਡਾ ਕੇ ਆਪਣੇ ਕਾਲਜ ਵਾਲੀ ਬੱਸ ਚੜ੍ਹ ਗਈ। ਕੁਝ ਦੇਰ ਤੱਕ ਪਾਲਾ ਉਸਦੀ ਬੱਸ ਨੂੰ ਜਾਂਦੀ ਨੂੰ ਦੇਖਦਾ ਰਿਹਾ ਤੇ ਫਿਰ ਪਾਲੇ ਨੇ ਸਕੂਟਰ ਨੂੰ ਕਿੱਕ ਮਾਰੀ ਤੇ ਆਪਣੇ ਘਰ ਆ ਗਿਆ ਤੇ ਰੋਟੀ ਪਾਣੀ ਖਾ ਕੇ ਆਪਣੇ ਬਾਪੂ ਨਾਲ ਹੱਥ ਵਟਾਉਣ ਲਈ ਖੇਤ ਚਲਾ ਗਿਆ।
ਦੁਪਹਿਰ ਹੋਈ ਤਾਂ ਪਾਲਾ ਘਰ ਨੂੰ ਜਦ ਰੋਟੀ ਲੈਣ ਜਾ ਰਿਹਾ ਸੀ ਤਾਂ ਰਸਤੇ 'ਚ ਉਸਨੂੰ ਏਜੰਟ ਗਿਰਧਾਰੀ ਟੱਕਰਿਆ। ਗਿਰਧਾਰੀ: ਉਹ ਕਿਵੇਂ ਆ ਪਾਲਿਆ, ਕੀ ਹਾਲ ਨੇ ਤੇਰੇ? ਪਾਲਾ: ਵਧੀਆ ਵੀਰੇ। ਗਿਰਧਾਰੀ: ਹੋਰ ਤੇਰੀ ਨੌਕਰੀ ਦਾ ਕੀ ਬਣਿਆ ਫਿਰ? ਪਾਲਾ: ਵੀਰੇ, ਹਾਲੇ ਤਾਂ ਕੋਸ਼ਿਸ਼ ਜਾਰੀ ਏ, ਬਾਕੀ ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਏ। ਗਿਰਧਾਰੀ: ਉਹ ਇੱਕ ਤੇ ਨਾ ਤੁਹਾਨੂੰ ਪੜ੍ਹਿਆਂ ਲਿਖਿਆਂ ਨੂੰ ਸਮਝਾਉਣਾ ਬਹੁਤ ਔਖਾ ਏ। ਮੈਂ ਤਾਂ ਤੈਨੂੰ ਵੀ ਕਿੰਨੀ ਵਾਰੀ ਕਿਹਾ ਹੈ, ਆਪਣਾ ਪਾਸਪੋਰਟ ਮੈਨੂੰ ਦੇ, ਮੈਂ ਤੇਰਾ ਵੀ ਕੋਈ ਹੀਲਾ ਵਸੀਲਾ ਕਰ ਦਿੰਦਾ ਹਾਂ, ਕਿਉਂ ਇੱਥੇ ਧੱਕੇ ਖਾਂਦਾ ਫਿਰਦਾ ਹੈਂ? ਪਰ ਤੂੰ ਹੈਂ ਕਿ ਮੇਰੀ ਸੁਣਦਾ ਹੀ ਨਹੀਂ। ਓਏ ਕਾਕੇ, ਉਹ ਤੁਹਾਡੇ ਗੁਆਂਢੀ ਜਗਨ ਕਿਆਂ ਵੱਲ ਹੀ ਦੇਖ, ਉਹਨਾਂ ਦਾ ਮੁੰਡਾ ਲੱਕੀ ਮੈਂ ਹੀ ਬਾਹਰ ਭੇਜਿਆ ਸੀ। ਉਸ ਨੂੰ ਹਾਲੇ 2 ਸਾਲ ਨਹੀਂ ਹੋਏ ਗਏ ਨੂੰ, ਦੇਖ ਲੈ ਅਗਲਿਆਂ ਨੇ ਕੋਠੀ ਵੀ ਛੱਤ ਲਈ। ਨਾਲੇ ਉਹ ਤਾਂ ਹੈ ਵੀ ਤੇਰੇ ਨਾਲੋਂ ਉਮਰ 'ਚ ਅੱਧਾ ਐ। ਪਾਲਿਆ, ਮੈਨੂੰ ਇੱਕ ਗੱਲ ਦੱਸ ਨਾ, ਤੇਰਾ ਦਿਲ ਨਹੀਂ ਕਰਦਾ ਆਪਣੇ ਬੇਬੇ ਬਾਪੂ ਲਈ ਕੁਝ ਕਰਨ ਨੂੰ? ਉਹ ਕਿੰਨੇ ਸਾਲ ਹੋ ਗਏ ਨੇ ਤੁਹਾਡੇ ਘਰ ਨੂੰ ਰੰਗ ਰੋਗਨ ਕਰੇ ਨੂੰ, ਹੁਣ ਤਾਂ ਘਰ ਦੀਆਂ ਕੰਧਾਂ 'ਤੇ ਵੀ ਸੀਮੈਂਟ ਬੱਸ ਨਾਮ ਦਾ ਹੀ ਰਹਿ ਗਿਆ ਏ। ਜੇ ਇਹੀ ਹਾਲ ਰਹੇ ਨਾ ਕਾਕਾ, ਤਾਂ ਮੇਰੀ ਇੱਕ ਗੱਲ ਯਾਦ ਰੱਖੀਂ, ਕੱਲ੍ਹ ਨੂੰ ਨਾ ਤੈਨੂੰ ਚੱਜ ਦਾ ਸਾਕ ਜੁੜਨਾ ਹੈ ਤੇ ਨਾ ਹੀ ਤੇਰੀ ਭੈਣ ਨੂੰ। ਮੈਂ ਕਿੰਨੀ ਵਾਰੀ ਲੰਘਦੇ ਵੜਦੇ ਦੇਖਿਆ ਹੈ, ਤੁਹਾਡੇ ਘਰ ਦਾ ਦਰਵਾਜ਼ੇ ਨੂੰ ਨਿੱਤ ਦੂਜੇ ਦਿਨ ਤੇਰਾ ਬਾਪੂ ਠੀਕ ਕਰਨ ਲੱਗਿਆ ਰਹਿੰਦਾ ਹੈ। ਦੇਖ, ਜੇ ਤੂੰ ਹਾਮੀ ਭਰੇਂ ਤਾਂ ਮੈਂ ਤੇਰਾ ਵੀ ਕੋਈ ਹੀਲਾ ਕਰ ਦਿੰਦਾ ਹਾਂ। ਦੁਬਈ ਦੀ ਇੱਕ ਕੰਪਨੀ ਲਈ ਕੁਝ ਲੇਬਰ ਬੰਦਿਆਂ ਦੀ ਲੋੜ ਹੈ, ਮੈਂ ਤੇਰਾ ਕੰਮ ਬਣਾ ਸਕਦਾ ਹਾਂ ਜੇ ਤੂੰ ਚਾਹੇ ਤਾਂ। ਪਾਲਾ: ਪਰ ਵੀਰੇ, ਮੈਂ ਇੰਨਾ ਪੜ੍ਹ ਲਿਖ ਕੇ ਵੀ ਲੇਬਰ ਦਾ ਕੰਮ ਕਰਾਂਗਾ ਉੱਥੇ ਜਾ ਕੇ? ਗਿਰਧਾਰੀ: ਉਹ ਪੁੱਤਰਾ, ਤੂੰ ਉੱਥੇ ਪਹੁੰਚ ਤਾਂ ਸਹੀ, ਬੰਦੇ ਨੂੰ ਖੜ੍ਹੇ ਹੋਣ ਜੋਗੀ ਜਗ੍ਹਾ ਮਿਲ ਜਾਏ ਨਾ ਤਾਂ ਉਹ ਆਪਣੇ ਬੈਠਣ ਜੋਗੀ ਵੀ ਬਣਾ ਹੀ ਲੈਂਦਾ ਹੈ। ਬਾਕੀ ਖਰਚਾ ਆਪਾਂ ਕਿਹੜਾ ਤੇਰੇ ਤੋਂ ਵੱਧ ਲੈਣਾ ਹੈ, ਲੋਕਾਂ ਤੋਂ 1.5 ਲੱਖ ਤੱਕ ਵੀ ਲੈ ਲਈਦਾ ਹੈ, ਪਰ ਤੂੰ ਉੱਕਾ ਪੁੱਕਾ ਕਰਕੇ ਲੱਖ ਰੁਪਇਆ ਕਰ ਲੈ ਬੱਸ, ਬਾਕੀ ਸਭ ਮੇਰੀ ਜ਼ਿੰਮੇਵਾਰੀ ਹੈ। ਪਾਲਾ ਸੋਚਦੇ ਹੋਏ: ਵੀਰੇ, ਲੱਖ ਤਾਂ ਬਹੁਤ ਜ਼ਿਆਦਾ ਹੈ, ਚੱਲ ਫਿਰ ਵੀ ਵੀਰੇ ਮੈਂ ਘਰ ਗੱਲ ਕਰਦਾ ਹਾਂ ਤੇ ਫਿਰ ਤੈਨੂੰ ਦੱਸਦਾ ਹਾਂ, ਕਹਿ ਕੇ ਆਪਣੇ ਘਰ ਨੂੰ ਰੋਟੀ ਲੈਣ ਤੁਰ ਪਿਆ। ਸ਼ਾਮ ਨੂੰ ਜਦ ਸਾਰੇ ਰੋਟੀ ਖਾ ਕੇ ਬੈਠੇ ਅੱਗ ਸੇਕ ਰਹੇ ਸੀ ਤਾਂ ਪਾਲਾ ਕਹਿਣ ਲੱਗਾ, ਬਾਪੂ ਜੀ, ਮੈਂ ਤੁਹਾਡੇ ਦੋਨਾਂ ਨਾਲ ਇੱਕ ਗੱਲ ਕਰਨੀ ਹੈ। ਨਛੱਤਰ: ਹਾਂ ਦੱਸ ਪੁੱਤ, ਕੀ ਕਹਿਣਾ ਏ? ਪਾਲਾ: ਬਾਪੂ, ਮੈਂ ਬਾਹਰ ਜਾਣਾ ਏ। ਉਸ ਦੀ ਇਹ ਗੱਲ ਸੁਣ ਕੇ ਨਛੱਤਰ ਤੇ ਬਚਨੋ ਦੋਵੇਂ ਇੱਕ ਦੂਜੇ ਦੇ ਮੂੰਹ ਵੱਲ ਤੱਕਣ ਲੱਗੇ। ਫਿਰ ਉਸ ਦਾ ਬਾਪੂ ਕਹਿਣ ਲੱਗਾ, ਪੁੱਤ, ਆਹ ਬਾਹਰ ਜਾਣ ਵਾਲੀ ਗੱਲ ਅੱਜ ਤੇਰੇ ਦਿਮਾਗ 'ਚ ਕਿੱਦਾਂ ਆ ਗਈ? ਨਾਲੇ ਬਾਹਰ ਜਾਣਾ ਕਿਹੜਾ ਕੋਈ ਖੇਡ ਹੈ? ਉਹ ਮੈਨੂੰ ਇੱਕ ਦਿਨ ਪਾਲੀ ਦੱਸਦਾ ਸੀ ਕਿ ਉਸਦਾ ਕੋਈ ਰਿਸ਼ਤੇਦਾਰ ਬਾਹਰ ਗਿਆ ਹੈ। ਜਿੱਦਣ ਉਹ ਉਸਦਾ ਵੀਜ਼ਾ ਲੈਣ ਗਏ ਸੀ, ਨੋਟਾਂ ਦਾ ਬੈਗ ਭਰ ਕੇ ਲੈ ਕੇ ਗਏ ਸੀ। ਪੁੱਤਰਾ, ਸਾਡੇ ਕੋਲ ਕਿੱਥੋਂ ਆਊ ਇੰਨੇ ਪੈਸੇ ਤੇ ਨਾਲੇ ਸਾਨੂੰ ਬਾਹਰ ਕੌਣ ਲੈ ਕੇ ਜਾਊ?
ਬਾਪੂ, ਅੱਜ ਮੈਨੂੰ ਉਹ ਨਾਲ ਦੇ ਪਿੰਡ ਦਾ ਗਿਰਧਾਰੀ ਮਿਲਿਆ ਸੀ। ਉਹ ਕਹਿ ਰਿਹਾ ਸੀ ਦੁਬਈ ਦੀ ਕਿਸੇ ਕੰਪਨੀ ਨੂੰ ਲੇਬਰ ਦੀ ਲੋੜ ਹੈ। ਉਹ ਕਹਿ ਰਿਹਾ ਸੀ ਮੈਂ ਤੇਰਾ ਕੰਮ ਬਣਾ ਦੇਵਾਂਗਾ। ਉਹ ਪੁੱਤਰਾ, ਮੈਂ ਤੈਨੂੰ ਇੰਨਾ ਪੜ੍ਹਾਇਆ ਲਿਖਾਇਆ ਇਸੇ ਲਈ ਸੀ ਕਿ ਤੂੰ ਬਾਹਰ ਜਾ ਕੇ ਦਿਹਾੜੀਆਂ ਕਰੇ। ਬਾਪੂ, ਮੈਂ ਕਿਹੜਾ ਸਾਰੀ ਉਮਰ ਦਿਹਾੜੀਆਂ ਕਰਨ ਜਾਣੀਆਂ ਨੇ। ਅੱਜ ਸਾਡਾ ਟਾਈਮ ਮਾੜਾ ਹੈ, ਸੋ ਸਾਨੂੰ ਹਰ ਪਾਸਿਓਂ ਫਟਕਾਰਾਂ ਪੈ ਰਹੀਆਂ ਨੇ। ਮੈਨੂੰ ਅੱਜ ਨਹੀਂ ਤਾਂ ਕੱਲ੍ਹ ਕੰਮ ਤਾਂ ਕਰਨਾ ਹੀ ਪੈਣਾ ਹੈ। ਮੇਰੇ ਤੋਂ ਘਰ ਦੇ ਇਹ ਹਾਲਾਤ ਹੋਰ ਨਹੀਂ ਦੇਖੇ ਜਾਂਦੇ। ਅੱਜ ਤਾਂ ਸਿਰਫ ਚਾਚੇ ਹੁਣੀ ਹੀ ਮੈਨੂੰ ਖੋਟਾ ਸਿੱਕਾ ਕਹਿ ਰਹੇ ਐ। ਮੈਨੂੰ ਡਰ ਹੈ ਕਿਤੇ ਮੈਂ ਪਿੰਡ ਵਿੱਚ ਰਹਿ ਕੇ ਸੱਚੀ ਹੀ ਖੋਟਾ ਸਿੱਕਾ ਹੀ ਨਾ ਬਣ ਕੇ ਰਹਿ ਜਾਵਾਂ। ਆਪਣੇ ਗੁਆਂਢੀ ਜਗਨ ਕਿਆਨੇ ਦੇਖ ਲਓ, 2 ਸਾਲਾਂ 'ਚ ਕੋਠੀ ਵੀ ਛੱਤ ਲਈ ਐ ਤੇ ਸਾਡੇ ਘਰ ਦਾ ਸਾਡੇ ਤੋਂ ਆਹ ਗੇਟ ਤੱਕ ਨਹੀਂ ਸੰਵਾਰ ਹੋਇਆ ਹਾਲੇ ਤੱਕ। ਬਚਨੋ: ਪੁੱਤ, ਬੇਗਾਨੇ ਮਹਿਲ ਦੇਖ ਕੇ ਆਪਣੀ ਝੌਂਪੜੀ ਨਹੀਂ ਢਾਹੀਦੀ। ਇਹ ਸਭ ਕਿਸਮਤ ਦੀਆਂ ਗੱਲਾਂ ਹੁੰਦੀਆਂ ਨੇ। ਪਾਲਾ: ਬੇਬੇ, ਕਿਸਮਤ ਕੁਝ ਨਹੀਂ ਹੁੰਦੀ। ਮਿਹਨਤ ਕੀਤਿਆਂ ਹੀ ਬੰਦੇ ਦੀ ਕਿਸਮਤ ਬਦਲਦੀ ਐ ਤੇ ਮੈਂ ਬਾਹਰ ਜਾ ਕੇ ਖੂਬ ਮਿਹਨਤ ਕਰਾਂਗਾ, ਸਭ ਕੁਝ ਮੈਂ ਠੀਕ ਕਰ ਦੇਵਾਂਗਾ। ਕੱਲ੍ਹ ਨੂੰ ਜੇ ਚਾਰ ਪੈਸੇ ਹੋਏ ਹੱਥ 'ਚ ਨਾ ਤਾਂ ਚੰਨੋ ਦਾ ਵੀ ਸਾਕ ਵੀ ਕਿਸੇ ਵਧੀਆ ਘਰ ਹੋ ਜਾਊ। ਬਚਨੋ: ਵੇ ਪੁੱਤ, ਮੈਨੂੰ ਤਾਂ ਡਰ ਲੱਗਦਾ ਐ ਬਾਹਲਾ ਹੀ। ਉਹ ਕਰਮੇ ਦੀ ਬੀਬੀ ਨੂੰ ਹੀ ਦੇਖ ਲੈ, ਵਿਚਾਰੀ ਆਪਣੇ ਪੁੱਤ ਦਾ ਰਾਹ ਦੇਖਦੀ ਦੇਖਦੀ ਆਪਣੇ ਪੁੱਤ ਦੇਖੇ ਬਿਨਾਂ ਹੀ ਇਸ ਦੁਨੀਆਂ ਤੋਂ ਤੁਰ ਗਈ ਤੇ ਉਹ ਚੰਦਰਾ ਐਸਾ ਪਰਦੇਸ ਗਿਆ ਕਿ ਵਾਪਸ ਮੁੜਿਆ ਹੀ ਨਹੀਂ। ਵੇ ਲੋਕੀ ਤਾਂ ਕਹਿੰਦੇ ਨੇ ਪਰਦੇਸ ਕੁਲੈਹਣੀ ਉਸਨੂੰ ਖਾ ਗਈ ਵੇ। ਜੇ ਕਿਤੇ ਤੂੰ ਵੀ ਨਾ ਮੁੜਿਆ ਤਾਂ ਮੈਂ ਕਿਸ ਦੇ ਆਸਰੇ ਜੀਊਂਗੀ? ਪਾਲਾ: ਬੇਬੇ, ਤੂੰ ਐਵੇਂ ਕਿਉਂ ਸੋਚਦੀ ਐਂ? ਮੈਂ ਤੁਹਾਡੇ ਕੋਲ ਨਹੀਂ ਮੁੜਾਂਗਾ ਤਾਂ ਹੋਰ ਕਿੱਥੇ ਜਾਵਾਂਗਾ? ਕਹਿ ਕੇ ਆਪਣੀ ਬੇਬੇ ਦੇ ਗਲ ਲੱਗ ਉਸਨੂੰ ਰੋਂਦੀ ਨੂੰ ਚੁੱਪ ਕਰਾਉਣ ਲੱਗ ਪਿਆ। ਅਗਲੇ ਦਿਨ ਸਵੇਰੇ ਜਦ ਉਹ ਚੌਂਕੇ 'ਚ ਬੈਠੇ ਚਾਹ ਪੀ ਰਹੇ ਸਨ ਤਾਂ ਉਸਦਾ ਬਾਪੂ ਪਾਲੇ ਨੂੰ ਕਹਿਣ ਲੱਗਾ, ਪਾਲੇ ਪੁੱਤ, ਕਿੰਨੇ ਪੈਸੇ ਲੱਗਣੇ ਆ ਦੁਬਈ ਜਾਣ ਨੂੰ? ਪਾਲਾ: ਬਾਪੂ, ਗਿਰਧਾਰੀ ਤਾਂ ਲੱਖ ਕੁ ਕਹਿੰਦਾ ਸੀ। ਨਛੱਤਰ: ਚੱਲ ਕੋਈ ਨਾ, ਮੈਂ ਕਰਦਾਂ ਕੋਈ ਵਸੀਲਾ। ਤੂੰ ਆਪਣਾ ਪਾਸਪੋਰਟ ਗਿਰਧਾਰੀ ਨੂੰ ਫੜਾ ਆਵੀਂ। ਬਾਕੀ ਤੂੰ ਕੋਈ ਫਿਕਰ ਨਾ ਕਰੀਂ, ਤੇਰੇ ਬਾਪੂ ਦੇ ਹੁੰਦੇ ਹੋਏ। ਨਛੱਤਰ ਨੇ ਉਸ ਦਿਨ ਤੋਂ ਆਪਣੇ ਪੁੱਤ ਦੇ ਬਾਹਰ ਜਾਣ ਲਈ ਪੈਸਿਆਂ ਦਾ ਇੰਤਜ਼ਾਮ ਕਰਨਾ ਸ਼ੁਰੂ ਕਰ ਦਿੱਤਾ। ਪਰ ਉਹ ਜਿਸ ਕੋਲ ਵੀ ਗਿਆ, ਸਭ ਨੇ ਪੈਸੇ ਦੇਣ ਤੋਂ ਕੋਰੀ ਨਾਂਹ ਕਰ ਦਿੱਤੀ। ਰਿਸ਼ਤੇਦਾਰਾਂ, ਚਾਚੇ-ਤਾਇਆਂ ਸਭ ਨੇ ਇੱਕ-ਇੱਕ ਕਰਕੇ ਆਪਣੇ ਹੱਥ ਖੜ੍ਹੇ ਕਰ ਦਿੱਤੇ। ਕਿਸੇ ਨੇ ਮਦਦ ਤਾਂ ਕੀ ਕਰਨੀ ਸੀ, ਉੱਪਰੋਂ ਚਾਰ ਗੱਲਾਂ ਲਾ ਕੇ ਉਸਨੂੰ ਸੁਣਾਉਂਦੇ ਸੀ। ਉਹਨਾਂ ਸਭ ਦੀਆਂ ਸੂਲਾਂ ਵਰਗੀਆਂ ਗੱਲਾਂ ਆਪਣੇ ਦਿਲ 'ਤੇ ਜਰਦਾ ਹੋਇਆ ਨਛੱਤਰ ਨਿਰਾਸ਼ ਹੋ ਕੇ ਘਰ ਨੂੰ ਪਰਤ ਆਉਂਦਾ ਸੀ। ਅੱਜ ਮਹੀਨਾ ਹੋ ਗਿਆ ਸੀ ਪਾਸਪੋਰਟ ਜਮ੍ਹਾਂ ਕਰਵਾਏ ਨੂੰ ਤੇ ਪੈਸਿਆਂ ਦਾ ਹਾਲੇ ਤੱਕ ਕੋਈ ਇੰਤਜ਼ਾਮ ਨਹੀਂ ਸੀ ਹੋਇਆ। ਆਖ਼ਰ ਨੂੰ ਕੋਈ ਰਾਹ ਨਿਕਲਦਾ ਨਾ ਨਜ਼ਰ ਆਉਂਦਾ ਦੇਖ ਕੇ ਬਚਨੋ ਨੇ ਆਪਣੇ ਵਿਆਹ ਵਾਲੀਆਂ ਟੂਮਾਂ ਤੇ ਗਹਿਣੇ ਨਛੱਤਰ ਦੇ ਹੱਥ ਇਹ ਕਹਿ ਕੇ ਰੱਖ ਦਿੱਤੇ।
ਇਹ ਮੈਂ ਆਪਣੀ ਧੀ ਦੇ ਵਿਆਹ ਲਈ ਸਾਂਭ ਕੇ ਰੱਖੀਆਂ ਸਨ, ਪਰ ਸ਼ਾਇਦ ਅੱਜ ਮੇਰੇ ਪੁੱਤ ਨੂੰ ਇਹਨਾਂ ਦੀ ਜ਼ਿਆਦਾ ਲੋੜ ਹੈ ਤੇ ਮੇਰੇ ਪੁੱਤ ਦੀ ਇਹ ਉਮੀਦ ਨਹੀਂ ਟੁੱਟੇਗੀ। ਅੱਜ ਨਛੱਤਰ ਬਹੁਤ ਭਰੇ ਮਨ ਨਾਲ ਗਹਿਣਾ ਗੱਟਾ ਲੈ ਕੇ ਘਰੋਂ ਬਾਹਰ ਨਿਕਲਿਆ। ਉਸਦੇ ਪੈਰ ਤਾਂ ਉਸਦਾ ਭੋਰਾ ਵੀ ਸਾਥ ਨਹੀਂ ਦੇ ਰਹੇ ਸਨ। ਐਵੇਂ ਲੱਗ ਰਿਹਾ ਸੀ ਜਿਵੇਂ ਉਸਦੇ ਸਿਰ ਕੋਈ ਬਹੁਤ ਵੱਡਾ ਪਹਾੜ ਰੱਖ ਦਿੱਤਾ ਗਿਆ ਹੋਵੇ। ਉਹ ਗਹਿਣਾ ਗੱਟਾ ਵੇਚ ਕੇ ਪੈਸੇ ਲੈ ਕੇ ਆਇਆ ਤੇ ਆ ਕੇ ਬਚਨੋਂ ਦੇ ਹੱਥ 'ਤੇ ਪੈਸੇ ਰੱਖ ਦਿੱਤੇ। ਉਹ ਤਾਂ ਸ਼ਰਮ ਦਾ ਮਾਰਾ ਉਸ ਨਾਲ ਨਜ਼ਰਾਂ ਵੀ ਨਹੀਂ ਮਿਲਾ ਪਾਇਆ, ਕਿਉਂਕਿ ਜਦ ਦੀ ਬਚਨੋਂ ਵਿਆਹ ਕੇ ਆਈ, ਹੁਣ ਤੱਕ ਨਛੱਤਰ ਨੇ ਉਸ ਨੂੰ ਇੱਕ ਵੀ ਗਹਿਣਾ ਨਹੀਂ ਕਰਵਾ ਕੇ ਦਿੱਤਾ ਸੀ। ਅੱਜ ਤੱਕ ਉਸਨੇ ਦਿੱਤਾ ਵੀ ਕੀ ਸੀ ਬਚਨੋਂ ਨੂੰ, ਸਿਵਾਏ ਇਸ ਗਰੀਬੀ ਦੇ। ਵਿਆਹ ਤੋਂ ਕੁਝ ਦਿਨਾਂ ਬਾਅਦ ਹੀ ਨਛੱਤਰ ਦੇ ਭਰਾਵਾਂ ਨੇ ਆਪਸ 'ਚ ਵੰਡ ਵੰਡਾਈਆਂ ਕਰ ਲਈਆਂ ਤੇ ਦਿਲ 'ਚ ਖੋਟ ਰੱਖਦੇ ਹੋਏ ਨਛੱਤਰ ਨੂੰ ਛੋਟਾ ਹੋਣ ਕਰਕੇ ਸਭ ਤੋਂ ਮਾੜੀ ਜ਼ਮੀਨ ਦੇ ਦਿੱਤੀ। ਪਰ ਉਸਨੇ ਫਿਰ ਵੀ ਕੋਈ ਗਿਲਾ ਨਹੀਂ ਕੀਤਾ। ਉਸੇ ਜ਼ਮੀਨ 'ਤੇ ਮਿਹਨਤ ਕਰਕੇ ਆਪਣੇ ਟੱਬਰ ਨੂੰ ਪਾਲਿਆ। ਅਗਲੇ ਦਿਨ ਪਾਲਾ ਆਪਣੇ ਬਾਪੂ ਨਾਲ ਗਿਰਧਾਰੀ ਕੋਲ ਜਾ ਕੇ ਸਾਰੇ ਪੈਸੇ ਜਮ੍ਹਾਂ ਕਰਵਾ ਕੇ ਰਸੀਦ ਲੈ ਆਇਆ ਤੇ ਗਿਰਧਾਰੀ ਕਹਿਣ ਲੱਗਾ, "ਕਾਕਾ, ਹੁਣ ਤੂੰ ਬਸ ਆਪਣੀ ਪੂਰੀ ਤਿਆਰੀ ਰੱਖ, ਕੁਝ ਦਿਨਾਂ ਤੱਕ ਤੇਰਾ ਵੀ ਵੀਜ਼ਾ ਆਇਆ ਲੈ।" ਉਹਨਾਂ ਘਰ ਆ ਕੇ ਪਾਲੇ ਦੇ ਜਾਣ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਕਰਦੇ ਕਰਾਉਂਦੇ ਪਾਲੇ ਦਾ ਵੀ ਵੀਜ਼ਾ ਆ ਗਿਆ। ਸਾਰਾ ਪਰਿਵਾਰ ਅੱਜ ਬਹੁਤ ਖੁਸ਼ ਸੀ। ਇਹ ਸੀ ਜੀ ਕਹਾਣੀ ਦਾ ਭਾਗ ਪਹਿਲਾ। ਕਹਾਣੀ ਦਾ ਭਾਗ ਦੂਜਾ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।